ਉਹ ਸਰਕਾਰਾਂ ਨੇ ਇੱਕ ਸਰਕਾਰ ਹੈ ਜਿਹੜੀ ਕਹਿੰਦੀ ਅਸੀਂ 13 ਜ਼ੀਰੋ ਮਤਲਬ 13 ਪਾਰ ਨਿਕਲਾਂਗੇ ਤੇ ਦੂਜੀ ਕੇਂਦਰ ਦੀ ਸਰਕਾਰ ਹੈ ਉਹ ਕਹਿੰਦੀ 400 ਪਾਰ ਤੇ ਨਾ 13 ਪਾਰ ਆਣਿਆਂ ਕੋਲ ਬੰਦੇ ਲੱਭਦੇ ਆ ਕਦੇ ਇੱਥੋਂ ਚੋਰੀ ਕਰਦੇ ਕਦੇ ਉੱਥੋਂ ਚੋਰੀ ਕਰਦੇ ਕਿਸੇ ਨੂੰ ਕੋ ਲਾਲਚ ਦਿੰਦੇ ਆ ਜਾਂ ਜਿਹੜੇ ਵੱਖ-ਵੱਖ ਪਾਰਟੀਆਂ ਤੋਂ ਛੱਡ ਕੇ ਆਏ ਆ ਉਹਨਾਂ ਨੂੰ ਲਿਆ ਆ ਕੇ ਪਹਿਲਾ ਚੋਰ ਦੱਸਦੇ ਸੀ ਉਸ ਅਨੁਸਾਰ ਵਾਸ਼ਿੰਗ ਮਸ਼ੀਨ ਚੋਂ ਕੱਢ ਕੇ ਉਹਨਾਂ ਨੂੰ ਕੈਂਡੀਡੇਟ ਦਿੰਦੇ ਆ ਚੱਬੇਵਾਲ ਸਾਹਿਬ ਦੀ ਇਨਕੁਆਇਰੀ ਇਹ ਤਾਂ ਨਹੀਂ ਕਰਾਈ ਔਰ ਇਹ ਹੋਰ ਵੀ ਜਿਹੜੇ ਇਹਨਾਂ ਦੇ ਕੈਂਡੀਡੇਟ ਹੈ ਵਜ਼ੀਰਾਂ ਨੂੰ ਟਿਕਟਾਂ ਦੇਣੀਆਂ ਮਤਲਬ ਕਿ ਸਾਨੂੰ ਕਿਸੇ ਤੇ ਭਰੋਸਾ ਨਹੀਂ ਜੇ ਲੋਕਾਂ ਨੇ ਵਜ਼ੀਰਾਂ ਨੂੰ ਵੋਟਾਂ ਨਹੀਂ ਦਿੱਤੀਆਂ ਤੇ ਸਮਝੋ ਕਿ ਵੋਟ ਫਿਰ ਜਮਾ ਹੀ ਨਹੀਂ ਪੈਂਦੀ ਔਰ ਮੈਂ ਸਮਝਦਾ ਲੋਕਾਂ ਕੋਲ ਇੱਕ ਮੌਕਾ ਆਇਆ ਕਿ ਜਦੋਂ ਵਜ਼ੀਰ ਹੀ ਰਿਜੈਕਟ ਹੋ ਗਏ ਤੇ ਸਮਝੋ ਸਰਕਾਰ ਆਪੇ ਰਿਜੈਕਟਡ ਔਰ ਇਹ ਦਿਨ ਦੂਰ ਨਹੀਂ ਕਿ 4 ਜੂਨ ਤੋਂ ਬਾਅਦ ਪੰਜਾਬ 'ਚ ਨਵਾਂ ਮੁੱਖ ਮੰਤਰੀ ਆਉ ਜੇ ਤਾਂ ਭਾਜਪਾ ਦੀ ਵਾਸ਼ਿੰਗ ਮਸ਼ੀਨ ਚੱਲੀ ਫੇਰ ਤਾਂ ਕੋਈ ਏਕਨਾਥ ਛਿੰਦੇ ਭਗਵੰਤ ਮਾਨ ਹਰਕਾਉ ਤੇ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਬਚ ਗਈ ਇਹਨਾਂ ਦੇ ਐਮ.ਐਲ.ਏ. ਕੁਝ ਬਚ ਗਏ ਤੇ ਫਿਰ ਕੁਲਤਾਰ ਸਿੰਘ ਸੰਧਵਾਉ ਉਹ ਤਾਂ ਸੱਚੀ ਗੱਲ ਤੇ ਜਿਹੜੇ ਭਾਜਪਾ ਵਾਲੇ ਜਿਹੜੇ ਕਹਿੰਦੇ 400 ਪਾਰ ਉਹਨਾਂ ਨੂੰ ਆਪ ਨਹੀਂ ਲੱਭਦਾ ਜਿਹੜਾ ਮੈਨੂੰ ਲੱਗਦਾ ਅੱਜ ਭਾਜਪਾ ਦੇ ਹਾਲਾਤ ਹੈ ਕਿ ਬទਿਆਨ ਨਾਲ ਵੇਖਣਾ ਪੈਂਦਾ ਕਿ ਇਹ ਕਾਂਗਰਾ ਨਹੀਂ ਕਾਂਗਰਸ ਪਾਰਟੀ ਹੈ ਕਿ ਨਵੀਂ ਭਾਜਪਾ ਤੁਸੀਂ ਜਾਕਰ ਸਾਹਿਬ ਨੂੰ ਵੇਖੋ ਬਿੱਟੂ ਜੀ ਨੂੰ ਵੇਖੋ ਬਿੱਟੂ ਨੇ ਤਾਂ ਵੈਸੇ ਕਮਾਲ ਹੀ ਕਰਤੀ ਨਾ ਨਵੇਂ ਜਮਾਨੇ ਦਾ ਬੇਟਾ ਹੀ ਬਣ ਗਿਆ ਇਹ ਬਿਆਨ ਸੋਹਾਂ ਦੀ ਪਾਗ ਹੀ ਲੈ ਕੇ ਭੱਜ ਉੱਠਿਆ ਜਿਹੜੇ ਮਤਲਬ ਜੀ ਉਹ ਕਹਿੰਦੇ ਛਣ ਕੀ ਇਹ ਟਕਸਾਲੀ ਕਾਂਗਰਸੀ ਮਤਲਬ ਜਦੋਂ ਇਹ ਜੇ ਕਰਤਾਰ ਪੋਲਿਟਿਕਸ 'ਚ ਦੇਖਣ ਨੂੰ ਮਿਲ ਰਿਹਾ ਫਿਰ ਕੁਝ ਹੋ ਸਕਦਾ ਤਾਂ ਦੇ ਲੋਕਾਂ ਦਾ ਵੀ ਵਿਸ਼ਵਾਸ ਉੱਠ ਰਿਹਾ ਔਰ 400 ਪਾਰ ਵਾਲਿਆਂ ਦੀ ਜਾਂ 13 ਪਾਰ ਵਾਲਿਆਂ ਦੀ ਵੀ ਪੋਲ ਖੁੱਲ ਰਹੀ ਹੈ। ਜੇ ਤੁਸੀਂ ਆਪ ਇਲੈਕਸ਼ਨ ਲੜਦੇ। ਹਾਂਜੀ। ਮੈਂ ਤਾਂ ਹਲੇ ਤੱਕ ਲੜਾਉਣ ਤੀ ਆ ਜੀ। ਤੁਸੀਂ ਨਾਲ ਲੜਾ ਦਿਓ ਕਿਸੇ ਨਾਲ ਵੈਸੇ ਹਲੇ ਤੱਕ ਤਾਂ ਇਲੈਕਸ਼ਨ ਲੜਾਉਣ ਤੇ ਡਿਊਟੀ ਹੈ। ਹਾਂਜੀ। ਅੱਜ ਤਾਂ ਗੁਰਦਾਸਪੁਰ ਚ ਲੜਨ ਆਏ ਆ। ਥੋੜਾ ਪਿਆਰ ਲੈਣ ਆਏ ਆ। ਲੋਕਾਂ ਦੇ ਮੁੱਦੇ ਲੈ ਕੇ ਆਏ ਆ। ਸੈਂਟਰ ਤੇ ਸੂਬੇ ਦੀ ਸਰਕਾਰ ਨਾਲ ਲੜਨਾ ਹੈ ਤੁਹਾਡਾ ਕੋਟਾ ਦਿਨ ਦਾ ਐਲਾਇੰਸ ਕਾਂਗਰਸ ਨਾਲ ਰਾਤ ਦਾ ਬੀਜਪੀ ਨਾਲ ਕੀ ਹੋਇਆ ਨੇ ਦੇਖੋ ਇਹ ਅਸਲੀਅਤ ਦੀ ਗੱਲ ਹੈ ਭਗਵੰਤ ਮਾਨ ਕਾਂਗਰਸ ਨੂੰ ਗਾਲਾਂ ਕੱਢਦਾ ਹਰਿਆਣੇ ਚੱਲੇ ਜੋ ਮਤਲਬ ਹਰ ਬਾਰਡਰ ਕਿੰਨਾ ਕਾ ਹਰਿਆਣਾ ਕੇ ਹਰਿਆਣੇ ਬਾਰਡਰ ਜਾ ਕੇ ਹੂਡਾ ਸਾਹਿਬ ਦੇ ਹੱਕ ਦੀ ਗੱਲ ਕਰਦਾ ਸੋਨੀਆ ਗਾਂਧੀ ਦੀ ਹੱਕ ਦੀ ਗੱਲ ਕਰਦਾ ਰਾਹੁਲ ਗਾਂਧੀ ਨੂੰ ਬਲਵੱਕੜੀ ਪਾਉਂਦਾ ਦਿੱਲੀ ਜਾਂਦਾ ਫੇਰ ਰਾਹੁਲ ਗਾਂਧੀ ਨੂੰ ਔਰ ਸੋਨੀਆ ਗਾਂਧੀ ਦੀ ਜਿਹੜੀ ਕਹਿੰਦੇ ਸੰਘਰਸ਼ਾ ਇਹਨਾਂ ਦਾ ਇਹਨਾਂ ਦੀ ਜੋ ਦੇਨ ਹੈ ਉਹਦੀ ਚਰਚਾ ਕਰਦਾ ਜਦੋਂ ਸਾਰੇ ਦੇਸ਼ ਚ ਹੁਣ ਆਸਾਮ ਗਿਆ ਮੈਨੂੰ ਤਾਂ ਸੀਗਾ ਦਿਵੂ ਗੜਾ ਲਿਆ ਨੂੰ ਛਡਾਕਿਆ ਹੋਊਗਾ ਮਗਰ ਉੱਥੇ ਫੇਰ ਕਾਂਗਰਸ ਦੀ ਹੱਕ ਦੀ ਗੱਲ ਕਰਕੇ ਜਿਹੜਾ ਮੁੱਖ ਮੰਤਰੀ ਸਾਰੇ ਦੇਸ਼ ਚ ਕਾਂਗਰਸ ਦੇ ਹੱਕ ਚ ਪ੍ਰਚਾਰ ਕਰੇ ਕਿ ਤੁਸੀਂ ਸਮਝਦੇ ਹੋ ਕਿ ਇੱਥੇ ਉਹ ਕਾਂਗਰਸ ਦੇ ਖਿਲਾਫ ਪ੍ਰਚਾਰ ਕਰ ਸਕੂ ਇਸ ਲਈ ਪੋਰਟ ਦਿਨ ਦਾ ਗੱਠ ਜੋੜ ਕਾਂਗਰਸ ਨਾਲ ਔਰ ਰਾਤ ਦਾ ਗੱਠ ਜੋੜ ਭਾਜਪਾ ਨੇ ਜੇ ਨਾ ਹੋਵੇ ਗੱਠਜੋੜ ਤੇ ਆ ਐਨਐਸਏ ਨਾ ਲੱਗਦੀ ਜੇ ਗੱਠਜੋੜ ਨਾ ਹੁੰਦਾ ਤੇ ਛੁਪ ਕਰਨ ਦੇ ਮਾਮਲੇ ਚ ਜਾਂ ਪ੍ਰੀਤਪਾਲ ਦੇ ਮਾਮਲੇ ਚ ਹਾਈ ਕੋਰਟ ਨੂੰ ਇੰਟਰਵਿਨ ਨਾ ਕਰਨਾ ਪੈਂਦਾ ਐਫਆਈਆਰ ਇਹ ਖਚਾਈ ਕੀਤੀ ਕਿ ਭਗਵੰਤ ਐਫਆਈਆਰ ਕਿਉਂ ਨਹੀਂ ਦਰਜ ਕਰਦਾ ਮੁੱਖ ਮੰਤਰੀ ਜ਼ੀਰੋ ਐਫਆਈਆਰ ਕਿਉਂ ਜਦ ਕਿ ਬਾਡੀ ਜਿਹੜੀ ਲੱਭੀ ਪੰਜਾਬ 'ਚ ਲੱਭੀ ਛੁਪ ਕਰਨ ਦੀ ਗੋਲੀ ਵੱਜੀ ਪੰਜਾਬ 'ਚ ਲੱਗੀ 250 ਬੰਦਾ ਜ਼ਖਮੀ ਹੋਇਆ ਪੰਜਾਬ 'ਚ ਹੋਇਆ ਸ਼ੋਭਾ ਪ੍ਰੀਤਪਾਲ ਨੂੰ ਚੁੱਕ ਕੇ ਕਿੱਥੋਂ ਲੈ ਕੇ ਗਏ ਪੰਜਾਬ ਤੋਂ ਮਗਰ ਐਫ ਆਈ ਆਰ 0 ਫਿਰ ਇਹ ਗੱਠ ਜੋੜ ਨਹੀਂ ਭਾਜਪਾ ਨਾਲ ਤੇ ਕੀ ਆ ਸ਼ਰਾਬ ਦਾ ਘਟਾਲਾ ਐਕਸਾਈਜ਼ ਪਾਲਿਸੀ ਬਣਾਈ ਕੀਨੇ ਸੁਸੋਧਿਆ ਨੇ ਕੇਜਰੀਆਲ ਨੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਹੋਰ ਲੀਡਰ ਬਣਾਈ ਕਿੱਥੇ ਜਾ ਕੇ ਸੁਸੋਧਿਆ ਦੇ ਘਰ ਚ ਉਹੀ ਬੰਦੇ ਜਿਹੜੇ ਫੜੇ ਆ ਜਿਓ ਦਿੱਲੀ ਚ ਚੋਰ ਨੇ ਸੇਮ ਪਾਲਿਸੀ ਫੋਟੋਸਟੈਟ ਪਾਲਿਸੀ ਪੰਜਾਬ ਚ ਵੀ ਉਹੀ ਪੈਸਿਆਂ ਦਾ ਨੁਕਸਾਨ ਹੋਇਆ ਮਿਨਿਸਟਰਸ ਆਫ ਕਾਉਂਸਲ ਆਫ ਮਿਨਿਸਟਰਸ ਦੀ ਇੱਕ ਕਮੇਟੀ ਨੇ ਆਫਸ਼ਰ ਕਮੇਟੀ ਨੇ ਕਿਹਾ ਕਿ ਇਹ ਪਾਲਿਸੀ ਗਲਤ ਹੈ ਫਿਰ ਅਗਲੇ ਸਾਲ ਔਰ ਇਹ ਕਹਿੰਦੇ ਹਾਂ ਇਹ ਗਲਤ ਹੈ ਤੇ ਜੇ ਦਿੱਲੀ ਚ ਉਹ ਚੋਰ ਸੀ ਉਹ ਫੜੇ ਗਏ ਤੇ ਪੰਜਾਬ ਚ ਕਿਉਂ ਨਹੀਂ ਫੜੇ ਜਾ ਰਹੇ ਕਿਉਂਕਿ ਭਾਜਪਾ ਨਾਲ ਗੱਠ ਜੋੜ ਦਿੱਲੀ ਚ ਉਹਨਾਂ ਨੂੰ ਫੜ ਪਰ ਮੁੱਖ ਮੰਤਰੀ ਤਕੰਦਰ ਦੇ ਤਾ ਤੇ ਜਿਹੜੇ ਪੰਜਾਬ ਵਾਲਾ ਮੁੱਖ ਮੰਤਰੀ ਜੀ ਨੇ ਪਾਲਿਸੀ ਬਣਾਈ ਉਹ ਰੋਜ਼ ਜਾ ਕੇ ਉਥੇ ਸਵੇਰੇ ਸ਼ਾਮ ਗੱਲ ਕਰੇ ਆਉਂਦਾ ਸੋ ਗੱਠ ਜੋੜ ਰਾਤ ਦਾ ਭਾਜਪਾ ਨਾਲ ਦਿਨ ਦਾ ਕਾਂਗਰਸ ਨਾਲ ਇਸ ਲਈ ਲੋਕ ਸਵਾਰੀ ਆਪ ਦੇ ਸਮਾਨ ਲਈ ਆਪ ਜੀ ਮੈਰਿਜ ਦਾ ਕਹਿ ਸਕਦੇ ਹੋ ਜਾਗਦੇ ਰਹੋ ਭਾਈ ਬਾਕੀ ਲੋਕਾਂ ਦੀ ਮਰਜ਼ੀ ਲੋਕਤੰਤਰ ਇਹ ਦੇਖੋ ਤੁਹਾਨੂੰ ਸਭ ਤੁਸੀਂ ਕੁਛ بڑے ਹੁੰਨੇ ਹੋ ਜਦੋਂ ਮੈਂ ਗੱਭੂ ਗੋਸ਼ਾ ਕਹਿੰਨਾ ਤੇ ਹੱਸਦੇ ਤੁਸੀਂ ਵੀ ਮਾਰ ਮਾਰ ਥਾਪੀਆਂ ਪੂਰੇ ਆ ਤੁਹਾਨੂੰ ਹੀ ਪਤਾ ਹੁਣ ਆਪ ਵਾਲਾ ਗੱਭੂ ਗੋਸ਼ਾ ਕਿਹੜਾ ਤੇ ਕਾਂਗਰਸ ਵਾਲਾ ਗੱਭੂ ਗੋਸ਼ਾ ਕਿਹੜਾ ਹੁਣ ਤਾਂ ਲੋਕਾਂ ਨੇ ਵੇਖਣਾ ਕਿ ਇਹਨਾਂ ਗੱਭੂ ਗੋਸ਼ਿਆਂ ਤੋਂ ਕੁਝ ਕਹਿਣਾ ਕਿ ਪੰਜਾਬ ਦੇ ਭਲੇ ਦੀ ਗੱਲ ਕਰਾਉਣੀ ਥੈਂਕ ਯੂ Subscribe to One India channel and never miss an update.